Coffee ਦੇ ਵਿੱਚ ਕਾਕਰੋਚ ਹੁੰਦੇ ਨੇ ਅਤੇ ਹੋਰ ਕੀੜੇ ਮਕੌੜੇ ਵੀ ਹੋ ਸਕਦੇ ਨੇ। ਇਹ ਗੱਲ ਸੁਣ ਕੇ ਤੁਸੀਂ ਹੈਰਾਨ ਹੋ ਗਏ ਹੋਵੋਗੇ ਅਤੇ ਤੁਹਾਡਾ ਮਨ ਵੀ ਖਰਾਬ ਹੋ ਗਿਆ ਹੋਵੇਗਾ, ਕਿਉਂਕਿ coffee ਹਰ ਕਿਸੇ ਦੀ ਮਨਪਸੰਦ ਹੁੰਦੀ ਹੈ। ਬਿਲਕੁਲ ਇਹ ਗੱਲ ਸੱਚ ਹੈ ਕਿ coffee ਦੇ ਵਿੱਚ ਕੀੜੇ ਮਕੌੜੇ ਅਤੇ ਕਾਕਰੋਚ ਹੋ ਸਕਦੇ ਨੇ। ਇਸ ਨੂੰ FDA ਨੇ ਵੀ ਸਵੀਕਾਰ ਕਰ ਲਿਆ। ਇਹ ਹੈਰਾਨ ਕਰਨ ਵਾਲੀ ਰਿਪੋਰਟ ਹੈ ਕਿ ਜਦੋਂ coffee ਦੇ ਬੀਨਸ ਨੂੰ ਸਟੋਰ ਕੀਤਾ ਹੁੰਦਾ ਤਾਂ ਉੱਥੇ ਬਹੁਤ ਸਾਰੇ ਜੀਵ ਜੰਤੂ ਨੇ ਜਿਹੜੇ coffee ਦੇ ਬੀਨਸ ਵਿੱਚ ਵੜ ਜਾਂਦੇ ਨੇ ਜਾਂ ਉੱਥੇ ਇਕੱਠੇ ਹੋ ਜਾਂਦੇ ਨੇ। ਸੋ ਬਹੁਤ ਸਾਰੇ ਕੀੜੇ ਮਕੌੜੇ ਜਾਂ ਫਿਰ ਕਾਕਰੋਚਿਸ ਨੂੰ ਉਹਨਾਂ ਵਿੱਚੋਂ ਸਾਫ਼ ਕਰਨਾ ਮੁਸ਼ਕਿਲ ਹੁੰਦਾ ਹੈ। ਸੋ ਕਿਤੇ ਨਾ ਕਿਤੇ ਫਿਰ ਵੀ ਬਹੁਤ ਸਾਰੇ ਕਾਕਰੋਚਿਸ ਨੇ ਜਿਹੜੇ ਜਾਂ ਕੀੜੇ ਮਕੌੜੇ ਨੇ, ਉਹ coffee ਬੀਨਸ ਦੇ ਨਾਲ ਵਿੱਚ ਹੀ ਪੀਸੇ ਜਾਂਦੇ ਨੇ ਅਤੇ ਉਹੀ coffee ਤੁਹਾਡੇ ਤੱਕ ਪਹੁੰਚਦੀ ਹੈ ਤੇ ਤੁਸੀਂ ਉਸ ਨੂੰ ਸਵਾਦ ਨਾਲ ਪੀਂਦੇ ਹੋ। ਕਾਫੀ ਵਿੱਚ ਪੀਸੇ ਹੋਏ ਕਾਕਰੋਚ, ਇਹ ਗੱਲ ਹਰ ਕੋਈ ਸੁਣ ਕੇ ਹੈਰਾਨ ਹੋ ਰਿਹਾ ਹੈ। ਭਾਰਤੀ ਵੈਬਸਾਈਟਾਂ ਦੇ ਅਨੁਸਾਰ ਅਤੇ FDA ਦੇ ਅਨੁਸਾਰ coffee ਬੀਨਸ ਵਿੱਚ ਕਾਕਰੋਚ ਅਤੇ ਹੋਰ ਕੀੜੇ ਮਕੌੜੇ ਹੋ ਸਕਦੇ ਨੇ, ਖਾਸ ਕਰ ਜਦੋਂ coffee ਨੂੰ ਸਟੋਰ ਕੀਤਾ ਜਾਂਦਾ ਹੈ। ਕੁਝ ਮਾਤਰਾ ਦੇ ਵਿੱਚ ਕੀੜੇ coffee ਦੇ ਅੰਦਰ ਪਿਸ ਜਾਂਦੇ ਨੇ, ਯਾਨੀ ਕਿ ਪੀਸੇ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪੂਰੀ ਤਰ੍ਹਾਂ ਵੱਖ ਕਰਨਾ ਸੰਭਵ ਨਹੀਂ ਹੈ। FDA ਨੇ coffee ਬੀਨਸ ਵਿੱਚ ਕੀੜਿਆਂ ਨੂੰ ਸਵੀਕਾਰਕ ਮਾਤਰਾ ਵਿੱਚ ਨਿਰਧਾਰਿਤ ਕੀਤਾ ਹੈ। coffee ਬੀਨਸ ਵਿੱਚ ਕਾਕਰੋਚ ਅਤੇ ਹੋਰ ਕੀੜੇ ਹੋ ਸਕਦੇ ਨੇ, ਖਾਸ ਕਰ ਜਦੋਂ coffee ਨੂੰ ਸਟੋਰ ਕੀਤਾ ਜਾਂਦਾ ਹੈ। coffee ਦੇ ਨਾਲ ਕੁਝ ਕੀੜੇ ਵੀ ਪੀਸੇ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪੂਰੀ ਤਰ੍ਹਾਂ ਸਾਫ਼ ਕਰਨਾ ਮੁਸ਼ਕਿਲ ਹੈ। ਸੋ coffee ਬੀਨਸ ਨੂੰ ਸਟੋਰ ਕਰਨ ਦੀ ਜਗ੍ਹਾ ਤੇ, ਜਿਵੇਂ ਕਿ ਹਨੇਰੇ ਵਾਲੇ ਕਮਰੇ ਜਾਂ ਫਿਰ ਨਮੀ ਵਾਲੇ ਸਥਾਨਾਂ ਦੇ ਉੱਤੇ ਅਕਸਰ ਕਾਕਰੋਚ ਜਾਂ ਫਿਰ ਹੋਰ ਕੀੜੇ ਇਕੱਠੇ ਹੋ ਜਾਂਦੇ ਨੇ, ਕਿਉਂਕਿ ਉਹ ਕੀੜੇ ਮਕੌੜਿਆਂ ਦੇ ਲਈ ਆਰਾਮਦਾਇਕ ਵਾਤਾਵਰਣ ਪ੍ਰਦਾਨ ਕਰਦੇ ਨੇ। ਜਦੋਂ coffee ਬੀਨਸ ਨੂੰ ਪੀਸਿਆ ਜਾਂਦਾ ਹੈ ਤਾਂ ਕੀੜੇ ਪੂਰੀ ਤਰ੍ਹਾਂ ਅਲੱਗ ਕਰਨਾ ਮੁਸ਼ਕਿਲ ਹੋ ਜਾਂਦਾ ਹੈ। FDA ਦੇ ਅਨੁਸਾਰ coffee ਬੀਨਸ ਵਿੱਚ 10% ਤੱਕ ਕੀੜੇ ਮਕੌੜੇ ਹੋਣਾ ਸਵੀਕਾਰਕ ਹੈ, ਯਾਨੀ ਕਿ ਉਹਨਾਂ ਨੇ ਕਿਹਾ ਕਿ 10% ਤੱਕ ਤਾਂ ਜਾਇਜ਼ ਹੈ, ਪਰ ਇਸ ਤੋਂ ਵੱਧ ਨਹੀਂ ਹੋਣੇ ਚਾਹੀਦੇ। ਇਸ ਦਾ ਮਤਲਬ ਇਹ ਨਹੀਂ ਕਿ ਹਰ coffee ਵਿੱਚ ਬਹੁਤ ਸਾਰੇ ਕਾਕਰੋਚ ਹੋਣਗੇ, ਪਰ ਇਹ ਇੱਕ ਸੰਭਾਵਿਤ ਜੋਖਮ ਹੈ। ਜੇਕਰ ਤੁਹਾਨੂੰ ਕਾਕਰੋਚ ਜਾਂ ਫਿਰ ਕਿਸੇ ਕੀੜੇ ਤੋਂ ਐਲਰਜੀ ਹੈ ਤਾਂ ਤੁਸੀਂ ਤਾਜ਼ੀ ਪੀਸੀ ਹੋਈ coffee ਦਾ ਉਪਯੋਗ ਕਰਕੇ ਜਾਂ ਫਿਰ coffee ਬੀਨਸ ਨੂੰ ਆਪ ਪੀਸ ਕੇ ਇਸ ਜੋਖਿਮ ਤੋਂ ਬਚ ਸਕਦੇ ਹੋ। coffee ਵਿੱਚ ਕਾਕਰੋਚ ਹੋ ਸਕਦੇ ਨੇ, ਇਸ ਗੱਲ ਦਾ ਪਤਾ UF ਦੇ ਇਤਫਾਕ ਤੋਂ ਚੱਲਿਆ। news.com.au ਦੀ ਰਿਪੋਰਟ ਦੇ ਮੁਤਾਬਿਕ 80 ਦੇ ਦਹਾਕੇ ਵਿੱਚ ਬਾਇਓਲੋਜੀ ਦੇ ਪ੍ਰੋਫੈਸਰ ਤੁਰੰਤ ਪੀਸੀ ਹੋਈ coffee ਪੀਣ ਦੇ ਲਈ ਲੰਬਾ ਸਫ਼ਰ ਤੈਅ ਕਰਕੇ ਜਾਂਦੇ ਸੀ। ਉਹਨਾਂ ਦੇ ਨਾਲ ਜੋ ਪ੍ਰੋਫੈਸਰ ਸੀ ਉਹ ਹੈਰਾਨ ਹੁੰਦੇ ਸੀ ਕਿ coffee ਦੇ ਇੰਨੇ ਸ਼ੌਕੀਨ ਕਿਉਂ ਨੇ, ਵਾਰ-ਵਾਰ coffee ਪੀਣ ਦੇ ਲਈ ਲੰਬਾ ਰਸਤਾ ਕਿਉਂ ਤੈਅ ਕਰਦੇ ਨੇ। ਇਸ ਤੋਂ ਪਤਾ ਲੱਗਿਆ ਕਿ ਜੇਕਰ ਇਹ ਪਹਿਲਾਂ ਹੀ ਪੀਸੀ ਹੋਈ coffee ਪੀਂਦੇ ਨੇ ਤਾਂ ਉਹਨਾਂ ਨੂੰ ਇਸ ਤੋਂ ਭਿਅੰਕਰ ਐਲਰਜੀ ਹੋ ਸਕਦੀ ਹੈ। ਅਜਿਹਾ ਹੀ ਨਹੀਂ, ਕਾਕਰੋਚ ਵੀ ਉਸ ਵਿੱਚ ਪਾਏ ਜਾ ਸਕਦੇ ਨੇ। US Food and Drug Administration ਯਾਨੀ ਕਿ FDA ਨੇ ਵੀ ਇਸ ਗੱਲ ਨੂੰ ਮੰਨ ਲਿਆ ਹੈ ਕਿ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਕੁਝ ਪਰਸੈਂਟ ਤੱਕ ਕੀੜੇ ਮਕੌੜੇ ਹੋ ਸਕਦੇ ਨੇ, ਕਿਉਂਕਿ ਪੂਰੀ ਤਰ੍ਹਾਂ ਇਹਨਾਂ ਨੂੰ ਸਾਫ਼ ਕਰਨਾ ਸੰਭਵ ਨਹੀਂ ਹੁੰਦਾ। ਨਾਲ ਹੀ coffee ਜਿੱਥੇ ਸਟੋਰ ਹੁੰਦੀ ਹੈ, ਉੱਥੇ ਵੀ ਕੀਟ, ਕਾਕਰੋਚ ਅਤੇ ਚੂਹੇ ਵਗੈਰਾ ਕਾਫੀ ਜ਼ਿਆਦਾ ਪਾਏ ਜਾਂਦੇ ਨੇ। ਇਹ ਹਨੇਰੇ ਅਤੇ ਨਮ ਜਗ੍ਹਾ ਵਿੱਚ ਰੱਖੀ ਹੋਣ ਕਰਕੇ ਇੱਥੇ ਕੀੜੇ ਮਕੌੜੇ ਹੋਰ ਵੱਧ ਜਾਂਦੇ ਨੇ। ਜਦੋਂ ਉਹਨਾਂ ਨੂੰ ਪੀਸਿਆ ਜਾਂਦਾ ਹੈ ਤਾਂ ਪੂਰੀ ਤਰ੍ਹਾਂ ਕਾਕਰੋਚ ਅਤੇ ਹੋਰ ਛੋਟੇ ਕੀੜੇ ਮਕੌੜੇ ਨੇ ਜਿਹੜੇ ਉਹ ਨਾਲ ਹੀ ਪੀਸੇ ਜਾਂਦੇ ਨੇ। FDA ਦੇ ਮੁਤਾਬਿਕ 10% ਤੱਕ ਇਹ ਹੋ ਸਕਦੇ ਨੇ, ਇਸ ਲਈ ਇਹਨਾਂ ਦੇ ਨਾਲ ਪੀਸੇ ਜਾਣ ਦਾ ਕਾਫੀ ਖਤਰਾ ਰਹਿੰਦਾ ਹੈ। ਸੋ ਜਿੱਥੇ ਬਹੁਤ ਵੱਡੀ ਮਾਤਰਾ ਵਿੱਚ coffee ਬਣਦੀ ਹੈ, ਸਟੋਰ ਹੁੰਦੀ ਹੈ, ਉੱਥੇ ਇਹ ਖਤਰਾ ਜ਼ਿਆਦਾ ਵੱਧ ਜਾਂਦਾ ਹੈ। ਸੋ ਸਵਾਲ ਇਹ ਹੈ ਕਿ ਕਿਵੇਂ ਸ਼ੁੱਧ coffee ਮਿਲੇ? ਸਿਰਫ coffee ਹੀ ਨਹੀਂ, ਬਾਹਰ ਦੀਆਂ ਜ਼ਿਆਦਾਤਰ ਚੀਜ਼ਾਂ ਵਿੱਚ ਜਾਂ ਫਿਰ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਮਿਲਾਵਟ ਜਾਂ ਕੀੜੇ ਮਕੌੜੇ ਪਿਸ ਜਾਣ ਦਾ ਖਤਰਾ ਜ਼ਿਆਦਾ ਹੁੰਦਾ ਹੈ। ਇਹ ਗੱਲ US ਤੋਂ ਭਾਰਤ ਵਿੱਚ ਹਰ ਜਗ੍ਹਾ ਲਾਗੂ ਹੁੰਦੀ ਹੈ। ਜੇਕਰ ਤੁਹਾਨੂੰ coffee ਬਹੁਤ ਪਸੰਦ ਹੈ ਤਾਂ ਇਹ ਖਬਰ ਸੁਣਨ ਤੋਂ ਬਾਅਦ coffee ਪੀਣ ਦਾ ਮਨ ਨਹੀਂ ਕਰਦਾ, ਤਾਂ ਤੁਸੀਂ ਫਰੈਸ਼ coffee ਲੈ ਕੇ ਉਸ ਨੂੰ ਖੁਦ ਪੀਸ ਕੇ ਪੀ ਸਕਦੇ ਹੋ।